ਜਿੰਨੇ ਵਾਦੇ ਕੀਤੇ ਸੀ ਇੱਕ ਵਾਦਾ ਵੀ ਪੂਰਾ ਨਹੀਂ ਕੀਤਾ 3 ਸਾਲ ਪੂਰੇ ਹੋਣ ਨੂੰ ਆਇਨਾ ਨਾ ਪੀਦਿਆਂ ਨੂੰ 1000 ਰੁਪਏ ਮਿਲੇ ਨੇ ਨਾ ਜਿਹੜਾ ਕਹਿੰਦਾ ਸੀ ਵਿਦੇਸ਼ਾਂ ਤੋਂ ਲੋਕੀ ਆ ਕੇ ਕੰਮ ਕਰਨਗੇ ਇੱਥੇ ਹੀ بے ਰੋਜ਼ਗਾਰ ਹੋਏ ਬੈਠੇ ਨਹੀਂ ਤੇ 10 ਮਹੀਨੇ ਨਸ਼ੇ ਖਤਮ ਕਰਨੇ ਸੀ ਅੱਜ ਨਸ਼ਿਆਂ ਦਾ ਹਾਲਾਤ ਦੇਖੋ ਕੀ ਹੈ ਹਰ ਵਰਗ ਤਰਨੇ ਤੇ ਬੈਠਾ ਹੈ ਨਾ ਕੋਈ ਅਫਸਰ ਕੰਮ ਕਰਕੇ ਰਾਜ਼ੀ ਹੈ ਆਪਣਾ ਦੇ ਉੱਤੇ ਜ਼ੋਰ ਜ਼ਬਰ ਚੱਲ ਰਿਹਾ ਹੈ ਕਿਸਾਨਾਂ ਦੇ ਨਾਲ ਤਾਂ ਜਿਹੜੇ ਚੁਟਕਿਆ ਮਾਰ ਕੇ ਕਹਿੰਦੇ ਸੀ ਐਮਐਸਪੀ ਦਵਾਂਗੇ 5 ਮਿੰਟਾਂ ਚੇ ਦਵਾੰਗੇ ਉਹ ਗੱਲਾਂ ਤੋਂ ਹੁਣ ਭੁੱਲ ਜਓ ਉਹ ਵਿਚਾਰੇ ਕਿਸਾਨ ਜੇ ਹੱਕ ਮਾਰਦੇ ਤਾਂ ਡਾਂਗਾ ਨਹੀਂ ਖਾਂਦੇ ਨੇ ਤੇ ਜਿਹੜਾ ਉਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ ਧਰਨੇ ਕਰਨ ਦਾ ਅੱਜ ਇਹ ਨਹੀਂ ਤਾਨਾਸ਼ਾਹੀ ਹੋ ਗਈ ਇਸੇ ਤੋਂ ਵਰਤਮਾਨ ਚ ਪਤਾ ਨਹੀਂ ਕਿਦੀ ਰੂਹ ਆ ਗਈ ਕਿ ਧਰਨੇ ਕਰਨ ਤੋਂ ਵੀ ਇਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਤੇ ਜੇਲ੍ਹਾਂ ਚ ਸੁੱਟਿਆ ਜਾ ਰਿਹਾ ਸੋ ਹਰ ਪੱਖੋਂ ਨੌਜਵਾਨ ਹੋਏ ਬੀਬੀਆਂ ਹੋਣ ਕਿਸਾਨ ਹੋਏ ਮਜ਼ਦੂਰ ਹੋਏ ਅੱਜ ਜੋ ਲਾਅ ਐਂਡ ਆਰਡਰ ਦੀ ਸਥਿਤੀ ਦੇ ਨਾਲ ਦੁਕਾਨਦਾਰ ਹੋਏ ਵਪਾਰੀ ਹੋਏ ਪੰਜਾਬ ਦਾ ਟੈਨਸ਼ਨਸ ਕਰਕੇ 4 ਲੱਖ ਕਰੋੜ ਦਾ ਕਰਜ਼ਾ ਝਾੜ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰ ਦਿੱਤੇ ਨੇ ਮੈਂ ਤਾਂ ਲੋਕਾਂ ਨੂੰ ਇੰਨੀ ਬੇਨਤੀ ਕਰਾਂਗੀ ਕਿ 2015 ਤੋਂ ਪੜੀ ਇੱਕ ਖੇਤਰੀ ਪਾਰਟੀ ਨੂੰ ਇਹਨਾਂ ਦੋਹਾਂ ਪਾਰਟੀਆਂ ਨੇ ਬਦਨਾਮ ਕਰਕੇ ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਗੋਆ ਨੇ ਸੱਤਾ ਹਾਸਲ ਕੀਤੀ ਇੱਕ ਨੇ ਘਰ ਘਰ ਨੌਕਰੀ ਸਰਜ਼ਾ ਮਾਫੀ ਦਾ ਚੂਸ ਮਾਰ ਕੇ ਹੋਰ ਕਿਸਾਨਾਂ ਨੂੰ ਮਾਰ ਛੱਡਿਆ ਇਹ ਕਿਸ ਕਿਸ ਕਾਰਨ ਹੋਇਆ ਬਾਹਰਲੇ ਲੋਕਾਂ ਨੇ ਮਾਨ ਸਫਸਰ ਬਖਸ਼ ਕੇ ਇੱਕ ਗ੍ਰਾਂਟ ਲਾਇਕ ਬਣਾਇਆ ਅੱਜ ਉਹਨਾਂ ਦੇ ਨੇ ਜਾ ਕੇ ਜਿਹੜੇ ਸਾਡੇ ਸਰਪੰਚਾਂ ਨੇ ਬਹੁਤ ਮੁਸ਼ਕਿਲ ਦੇ ਨਾਲ ਲੜਾਈ ਲੜੀ ਇਹ ਕਮੀ ਸਰਕਾਰ ਨੇ ਸਾਡੇ ਅਕਾਲੀ ਦਲ ਦੇ ਕਾਗਜ਼ ਰਦ ਕਰਨ ਚ ਕੋਈ ਕਸਰ ਨਹੀਂ ਛੱਡੀ ਫਿਰ ਇਲੈਕਸ਼ਨ ਜਿੱਤਣ ਵਾਸਤੇ ਵੀ ਹਰ ਤਰ੍ਹਾਂ ਦਾ ਹਮਲਾ ਇਹਨਾਂ ਨੂੰ ਹਰਾਉਣ ਵਾਸਤੇ ਅਪਣਾਇਆ ਇੱਥੇ ਤੱਕ ਹੀ ਤੇ ਗਿਣਤੀ ਵੀ ਪੂਰੀ ਸਹੀ ਤਰੀਕੇ ਨਾਲ ਨਹੀਂ ਹੋਂਦੀ ਸੀ ਉਹਦੇ ਬਾਅਦ ਵੀ ਕਈ ਖਾਤੇ ਤੇਰੇ ਸਰਪੰਚ ਜਿਹੜੇ ਦਿੱਕਨ ਨੇ ਵੱਡੀ ਕਿਸਤੀ ਦੇ ਨਾਲ ਜਿੱਤੇ ਨੇ ਅੱਜ ਉਹਨਾਂ ਨੂੰ ਵਧਾਈਆਂ ਵੀ ਮਿਲੂ ਤੇ ਉਹਨਾਂ ਨੇ ਜਿਹੜੇ ਲੋਕਾਂ ਨੂੰ ਕੰਮ ਕਾਜ ਦੀ ਕੀਤੇ ਵਾਅਦੇ ਕੀਤੇ ਉਹਨਾਂ ਦੇ ਵਾਸਤੇ ਜਾਣਕਾਰੀ ਦੇ ਰਹੇ ਨੇ ਪਰ ਨੇ ਕਿਹਨੀ ਪਾਰਟੀ ਸ਼ਾਮਲ ਹੋ ਗਈ ਕਿ ਜਦੋਂ ਉਹ ਆਪਣੇ ਲੋਕਾਂ ਦੇ ਜਿੱਤਣ ਦੀ ਚਾਹਤ ਤੇ ਲੈ ਕੇ ਅੰਦਰੀ ਸਿਖਾਏ ਇਹ ਕਈ ਦੋਸਤੇ ਗੱਲ ਜੀ ਮੈਂ ਮੈਂ ਕਹਿ ਸਕਦੀ ਆ ਲੋਕਾਂ ਦੀ ਤਾਂ ਸਰਕਾਰ ਆਮ ਆਦਮੀ ਤੇ ਤਾਂ ਦੂਰ ਦੀ ਗੱਲ ਇਹ ਖਾਸ ਸਰਕਾਰ ਬਣ ਕੇ ਲੋਕਾਂ ਨੂੰ ਭੁੱਲੀ ਬੈਠੀ ਹੈ ਜਿਨਨੇ ਵਾਦੇ ਕੀਤੇ ਸੀ ਇੱਕ ਵਾਦਾ ਵੀ ਪੂਰਾ ਨਹੀਂ ਕੀਤਾ 3 ਸਾਲ ਪੂਰੇ ਹੋਣ ਨੂੰ ਆਇਨਾ ਨਾ ਬੀਬੀਆਂ ਨੂੰ 1000 ਰੁਪਏ ਮਿਲੇ ਨੇ ਨਾ ਜਿਹੜਾ ਕਹਿੰਦਾ ਸੀ ਵਿਦੇਸ਼ਾਂ ਤੋਂ ਲੋਕੀ ਆ ਕੇ ਕੰਮ ਕਰਨਗੇ ਇੱਥੇ ਹੀ ਬੇਰੋਜ਼ਗਾਰ ਹੋਏ ਬੈਠੇ ਨੇ ਤੇ 10 ਬਿਨਾਂ ਦੇ ਨਸ਼ੇ ਖਤਮ ਕਰਨੇ ਸੀ ਅੱਜ ਨਸ਼ਿਆਂ ਦਾ ਹਾਲਾਤ ਦੇਖੋ ਕੀ ਹੈ ਹਰ ਵਰਗ ਧਰਨੇ 'ਤੇ ਬੈਠਾ ਹੈ ਨਾ ਕੋਈ ਅਫਸਰ ਕੰਮ ਕਰਕੇ ਰਾਜ਼ੀ ਹੈ ਆਪਣਾ ਦੇ ਉੱਤੇ ਜ਼ੋਰ ਜ਼ਬਰ ਚੱਲ ਰਿਹਾ ਹੈਗਾ ਕਿਸਾਨਾਂ ਦੇ ਨਾਲ ਤਾਂ ਜਿਹੜੇ ਚੁਟਕਿਆ ਮਾਰ ਕੇ ਕਹਿੰਦੇ ਸੀ ਐਮਐਸਪੀ ਦਵਾਂਗੇ 5 ਮਿੰਟਾਂ 'ਚ ਦਵਾਂਗੇ ਉਹ ਗੱਲਾਂ ਤੋਂ ਹੁਣ ਭੁੱਲ ਜਾਓ ਉਹ ਵਿਚਾਰੇ ਕਿਸਾਨ ਜੇ ਹੱਕ ਮਾਰਦੇ ਤਾਂ ਡਾਂਗਾ ਵੀ ਖਾਂਦੇ ਨੇ ਤੇ ਜਿਹੜਾ ਉਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ ਧਰਨੇ ਕਰਨ ਦਾ ਅੱਜ ਇਨੀ ਤਾਨਾਸ਼ਾਹੀ ਹੋ ਗਈ ਇਹ ਭਗਵੰਤ ਮਾਨ 'ਚ ਪਤਾ ਨਹੀਂ ਕਿਹਦੀ ਰੂਹ ਆ ਗਈ ਕਿ ਧਰਨੇ ਕਰਨ ਤੋਂ ਵੀ ਇਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਤੇ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ ਸੋ ਹਰ ਪੱਖੋਂ ਨੌਜਵਾਨ ਹੋਏ ਬੀਬੀਆਂ ਹੋਣ ਕਿਸਾਨ ਹੋਏ ਮਜ਼ਦੂਰ ਹੋਏ ਅੱਜ ਜੋ ਲਾਅ ਐਂਡ ਆਰਡਰ ਦੀ ਸਥਿਤੀ ਦੇ ਨਾਲ ਦੁਕਾਨਦਾਰ ਹੋਏ ਵਪਾਰੀ ਹੋਏ ਪੰਜਾਬ ਦਾ ਤਹਿਸ਼ ਨਾ ਇਸ ਕਰਤੇ 4 ਲੱਖ ਕਰੋੜ ਦਾ ਕਰਜ਼ਾ ਛਾੜ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰ ਦਿੱਤੇ ਨੇ ਮੈਂ ਤਾਂ ਲੋਕਾਂ ਨੂੰ ਇੰਨੀ ਬੇਨਤੀ ਕਰਾਂਗੀ ਕਿ 2015 ਤੋਂ ਸਾਡੀ ਇੱਕ ਖੇਤਰੀ ਪਾਰਟੀ ਨੂੰ ਇਹਨਾਂ ਦੋਹਾਂ ਪਾਰਟੀਆਂ ਨੇ ਬਦਨਾਮ ਕਰਕੇ ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਲ ਕੀਤੀ ਇੱਕ ਨੇ ਘਰ ਘਰ ਨੌਕਰੀ ਕਰਜ਼ਾ ਮਾਫੀ ਦਾ ਝੂਠ ਮਾਰ ਕੇ ਹੌfte ਕਿਸਾਨਾਂ ਨੂੰ ਮਾਰ ਛੱਡਿਆ ਤੇ ਕਰਜ਼ਾ ਚੜਾਇਆ ਕੱਖ ਨਹੀਂ ਦਿੱਤਾ ਤੇ ਇੱਕ ਦੂਜੇ ਪਾਸੇ ਉਸ ਤੋਂ ਵੀ ਮਹਾਂ ਝੂਠੇ ਜਿਹੜੇ ਇਹਨਾਂ ਨੇ ਆ ਗਿਆ ਸਾਡਾ ਪੰਜਾਬ ਕਿੱਥੇ ਖੜਿਆ ਕੋਈ ਆਪ ਦੇ ਘਰਚੇ ਸੇਫ ਨਹੀਂ ਹੈਗਾ ਕੋਈ ਆਪ ਦੀ ਦੁਕਾਨ 'ਚ ਸੇਫ ਨਹੀਂ ਹੈਗਾ ਨਸ਼ੇ ਦੇ ਨਾਲ ਜਿੱਥੇ ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜਿਆ ਜਾਂਦਾ ਸੀ ਕਬੱਡੀ ਖੇੜਦੇ ਸੀਗੇ ਉਥੇ ਅੱਜ ਨਸ਼ਿਆਂ ਦੀ ਖੇਡ ਕਰਦੇ ਜਿੱਥੇ ਕਬੱਡੀ 'ਚ ਉਹਨਾਂ ਨੂੰ ਪ੍ਰਾਈਜ਼ ਮਨੀ ਮਿਲਦਾ ਸੀ ਉਥੇ ਨਸ਼ੇ ਦੇ ਨਾਲ ਉਹਨਾਂ ਨੂੰ ਬੋਤ ਮਿਲ ਰਹੀ ਹੈ ਅੱਜ ਗੈਂਗਸਟਰ ਦਾ ਰਾਜ ਚੱਲ ਕੇ ਕਿਹਨੂੰ ਕਿੱਥੇ ਗੋਲੀ ਮਾਰਦੇ ਕਿੱਥੇ ਲੁੱਟ ਹੋ ਜਾਏ ਕਿਹਨੇ ਕੀ ਕਰਦੇ ਕੋਈ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਐਮ.ਐਲ.ਏ ਵੀ ਨਹੀਂ ਹੈ 24 ਗੱਡੀਆਂ ਲੈ ਕੇ ਉਹਦੇ ਨਾਲ ਪੰਜਾਬ ਪੁਲਸੀ ਉਹਨੂੰ ਮੋਤਸਨਾਂ ਲਈ ਲੈ ਕੇ ਜਾਂਦੇ ਨੇ ਤੇ ਲੋਕੀ ਜਿਹੜੇ ਜਾਨ ਮਾਲ ਦੀ ਰੱਖਸ਼ਾ ਵਾਸਤੇ ਇਹਨਾਂ ਦੀ ਰੱਖਸ਼ਾ ਵਾਸਤੇ ਕੋਨੇ ਕਿਸੇ ਦੀ ਕੋਈ ਸੁਣਵਾਈ ਨਹੀਂ ਇਹ ਪੰਜਾਬ ਦੁੱਖ ਹੁੰਦਾ ਹੈ ਕਿ ਪੰਜਾਬ ਨੂੰ ਅਸੀਂ 2017 ਚ ਕਿੱਥੇ ਛੱਡ ਕੇ ਗਏ ਸੀ ਜਿੱਥੇ ਹਵਾਈ ਅੱਡੇ ਥਰਮਲ ਪਲਾਂਟ ਸੜਕਾਂ ਬੰਦੀਆਂ ਸੀ ਆਟੇ ਦਾਲ ਦੇ ਕਾਰਡ ਬਣ ਗਏ ਸੀ ਪੈਨਸ਼ਨ ਸ਼ਗਰ ਮਿਲਦੀ ਸੀ ਆਪ ਪੰਜਾਬ 'ਚ ਇਹ ਨਾ ਜਿਹਨਾਂ ਦੀ ਤਾਂ ਗੱਲਾਂ ਹੀ ਨਹੀਂ ਹੈਗੀਆਂ ਗੱਲਾਂ ਤਾਂ ਆ ਹੋ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਓ ਗੱਲਾਂ ਆ ਹੋ ਰਹੀਆਂ ਨੇ ਇਹ ਗੈਂਗਸਟਰਾਂ ਦਾ ਰਾਜ ਖਤਮ ਕਰ ਦਿਓ ਗੱਲਾਂ ਆ ਹੋ ਰਹੀਆਂ ਨੇ ਕਿ ਪੰਜਾਬ ਦਾ ਕਰਜ਼ਾ ਘਟਾਓ ਤੇ ਲੋਕਾਂ ਨੂੰ ਨੌکریاں ਦਿਓ ਲੇਕਿਨ ਕੋਈ ਸੁਣਨ ਵਾਲਾ ਹੀ ਨਹੀਂ ਹੈ ਬੀਬੀ ਉਹਨੇ ਸਹੀ ਗੱਲ ਕੀਤੀ ਆ ਤੁਸੀਂ ਮਾਨਸਾ ਦੇ ਇੱਕ ਪ੍ਰਸਿੱਧ ਡਾਕਟਰ ਨੇ ਉਹਨਾਂ ਵੱਲੋਂ ਦੋ ਵੀਡੀਓਜ਼ ਵਾਇਰਲ ਕੀਤੀਆਂ ਗਈਆਂ ਨੇ ਇਨਜੈਕਸ਼ਨ ਲਗਾ ਰਹੇ ਨੇ ਨੌਜਵਾਨ ਕਰੇ ਅਮਰੀਕੇ ਪਾਸੇ ਨਸ਼ੇ ਵਿਰੋਧੀ ਗੱਲ ਕਰਦੇ ਨੇ ਇਥੇ ਖਤਮ ਕਰਤਾ ਤੇ ਇੱਕ ਹੋਰ ਨੌਜਵਾਨ ਤਿੰਨ ਵੀਡੀਓ ਜਿਹੜੇ ਸੋਸ਼ਲ ਮੀਡੀਆ ਤੇ ਇੱਕ ਉਮਰੀਆਂ ਨੇ ਮਾਰਸਾਂ ਨਹੀਂ ਜੀ ਰੋਜ਼ ਹੀ ਵੀਡੀਓ ਭੜੀਆਂ ਹੋਈਆਂ ਨੇ ਮੈਂ ਹੈਰਾਨ ਆ ਇਸ ਸਰਕਾਰ ਦੇ ਉੱਤੇ ਤੇ ਇਹਨਾਂ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਜਾ ਕੇ ਅੰਮ੍ਰਿਤਸਰ ਸਾਹਿਬ ਕੇ ਸੋਖ ਖਾਧੀ ਸੀ ਕਿ ਅਗਲੇ 15 ਅਗਸਤ ਤਾਈਂ ਸਾਰੇ ਨਸ਼ੇ ਖਤਮ ਹੋ ਜਾਣਗੇ ਸੇਰ ਕੰਦਾ ਅਗਲੇ 26 ਜਨਵਰੀ ਤਾਈਂ ਖਤਮ ਹੋ ਜਾਣਗੇ ਖਤਮ ਜੋ ਛੱਡੋ ਆ ਵੀਡੀਓ ਵਾਇਰਲ ਹੋ ਰਹੀਆਂ ਨੇ ਲੋਕਾਂ ਦੇ ਘਰਾਂ ਕਾਨੇ ਲੱਗਿਆ ਹੈਗਾ ਜਿਹੜੇ ਵੱਡੇ ਮੰਤਰੀ ਆ ਦੇ ਤੁਹਾਡੇ ਐਮ ਐਲ ਏ ਦੇ ਉਹਨਾਂ ਦੇ ਪਿਆ ਦੇ ਘਰੇ ਚੋਂ ਜਿਹੜੇ ਨਸ਼ੇ ਮਿਲ ਰਹੇ ਨੇ ਜਿਹੜੇ ਤੁਹਾਡੇ ਬੰਦੇ ਬਿਕਾਰ ਰਹੇ ਨੇ ਉਹਨਾਂ ਦੇ ਘਰ ਕਿਉਂ ਨਹੀਂ ਟਾਇਆ ਅੱਜ ਬਾਈ ਤੇ ਜਿਹੜਾ ਨਸ਼ੇੜੀ ਮੁੱਖ ਮੰਤਰੀ ਉਹ ਦੂਜੇ ਦਾ ਕੀ ਹੈ ਡਰਾਮਾ ਇਹਨਾਂ ਦਾ ਚੱਲ ਰਿਹਾ ਕਿ केजरीवाल ਵਿਲਾ ਹੋ ਗਿਆ ਸਾਰੇ ਬੰਦੇ ਪੰਜਾਬ ਚ ਭੇਜਦੇ ਨੇ ਜਿਹੜਾ ਦਿੱਲੀ ਲੁੱਟ ਰਹੀ ਸੀ ਹੁਣ ਪੰਜਾਬ ਤੋਂ ਪਹਿਲੀ ਲੁੱਟ ਰਹੀ ਸੀਗੇ ਹੁਣ ਹੋਰ ਇੱਥੇ ਬਿਠਾ ਦਿੱਤੇ ਨੇ ਹੁਣ ਡਰਾਮਾ ਚੱਲੂਗਾ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਨਾ ਤਾਂ ਹੱਤਪੰਥ ਕੀ ਲੋਕਾਂ ਨੂੰ ਆਈ ਬੇਨਤੀ ਕਰਦੀਆਂ ਤੁਹਾਡੀ ਇੱਕੋ ਹੀ ਖੇਤਰੀ ਪਾਰਟੀ ਹੈ ਆਪਣੇ ਆਪਣੇ ਹੁੰਦੇ ਨੇ ਆ ਦਿੱਲੀ ਵਾਲਿਆਂ ਦੇ ਹੱਥ ਕੇ ਜਦੋਂ ਵੀ ਚਾਬੀ ਗਈ ਹੈ ਪੰਜਾਬ ਦਾ ਨਾਲ ਹੋਇਆ ਹੈ ਆਪਣੀ ਖੇਤਰੀ ਪਾਰਟੀ ਨੂੰ ਬਚਾ ਲਓ ਸਾਰੇ ਇਕੱਠੇ ਹੋ ਕੇ ਵੱਡੀ ਸਾਜ਼ਿਸ਼ਾਂ ਚੱਲੀਆਂ ਨੇ ਜਦ ਉਹ ਸਾਨੂੰ ਨਹੀਂ ਝੁਕਾ ਸਕੇ ਫਿਰ ਸਾਡੇ ਟੋਟੇ-ਟੋਟੇ ਕਰਕੇ ਸਾਡੇ ਬੰਦਿਆਂ ਨੂੰ ਤੋੜ-ਤੂੜ ਕੇ ਹੁਣ ਹੋਰ ਤਰ੍ਹਾਂ ਦੀ ਸਾਜ਼ਿਸ਼ਾਂ ਚੱਲ ਰਹੀਆਂ ਨੇ ਇਹਨਾਂ ਤੋਂ ਸੁਚੇਤ ਹੋ ਜਾਓ ਪੰਜਾਬ ਤਾਂ ਬਚੂਗਾ ਜੇ ਪੰਜਾਬੀਆਂ ਦੀ ਪਾਰਟੀ ਬਚੂਗੀ ਕਿਉਂਕਿ